ਬਾਦਲ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇੱਕ ਸੰਸਥਾ ਤੁਸੀਂ ਬਣਾਈ ਹੈ PAFA, ਇਹ ਕਿਉਂ ਲੋੜ ਪਈ ਸੀ, ਕਿਉਂ ਹੋਣੀ ਚਾਹੀਏ, ਕੀ ਕੀ ਕਿਸਾਨ ਵੀ ਚਾਹੁੰਦੇ ਆ ਤੇ ਕਿਹੜੇ ਕਿਹੜੇ ਫਾਰਮਰ ਵੀ ਚਾਹੁੰਦੇ ਆ, ਤੇ ਜਿਵੇਂ ਤੁਸੀਂ ਇਹ ਸੰਸਥਾ ਬਣਾਈ ਹੈ ਤਾਂ ਇਹਦਾ ਕਾਰਨ ਕੀ ਸੀ ਤੇ ਇਹਦਾ ਫਾਇਦਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਪੰਜਾਬ ਦੇ ਮੇਰੇ ਜਿੰਨੇ ਕਿਸਾਨ ਭਰਾ ਸੁਣ ਰਹੇ ਨੇ, ਤਰਸੇਮ ਸਿੰਘ ਜੀ, ਜਿਹੜੀ ਪ੍ਰੋਗਰੈਸ ਅਲਾਇੰਸ ਫਾਰਮਰ ਐਸੋਸੀਏਸ਼ਨ ਸਾਡੀ ਬਣੀ ਆ, ਇਹਦੀ ਬੜੀ ਜ਼ਿਆਦਾ ਜ਼ਰੂਰਤ ਸੀਗੀ, ਕਿਉਂਕਿ ਜਿਹੜੇ ਵੱਡੇ ਫਾਰਮ ਸੀਗੇ, LF ਹੋ ਗਏ, ਜਿਵੇਂ ਵੱਡੇ ਫਾਰਮਰ ਨੇ, ਉਹਨਾਂ ਨੂੰ ਰੇਟ ਪੂਰੇ ਪੰਜਾਬ ਤੇ ਇਕੱਠਾ ਬਰਾਬਰ ਦਾ ਮਿਲਦਾ, ਚਾਹੇ ਘੱਟ ਆ ਚਾਹੇ ਵੱਧ ਆ, ਰੇਟ ਉਹਨਾਂ ਨੂੰ ਵੀ ਪੂਰਾ ਮਿਲ ਰਿਹਾ, ਲੇਕਿਨ ਬਰਾਬਰ ਮਿਲਦਾ ਇਕੱਠਾ। ਜਿਹੜੇ ਸਾਡੀ ਸੰਸਥਾ ਸਾਨੂੰ ਕਿਉਂ ਬਣਾਉਣੀ ਪੈ ਗਈ? 3% LF ਨੇ ਆਪਣੇ ਪੰਜਾਬ ਦੇ ਵਿੱਚ ਛੋਟੇ, ਵੱਡੇ ਫਾਰਮਰ, 97% ਹੈਗੇ ਆਪਣੇ ਛੋਟੇ ਫਾਰਮਰ।
ਠੀਕ ਹੈ ਜੀ।
ਛੋਟੇ ਫਾਰਮਰਾਂ ਦੀ ਕੋਈ ਗੱਲ ਹੀ ਨਹੀਂ ਸੀ ਕਰਦਾ ਹੁਣ ਤੱਕ। ਸਾਨੂੰ ਤਾਂ ਸਾਰਾ ਇਕੱਠਾ ਹੋ ਕੇ ਪੂਰੇ ਪੰਜਾਬ ਦੇ ਜਿੰਨੇ ਸਾਡੇ ਏਜੰਟ ਸੀਗੇ, ਫਾਰਮਰ ਨੂੰ ਵਿੱਚ ਲੈ ਕੇ, ਕਿਸਾਨਾਂ ਨੂੰ ਵਿੱਚ ਲੈ ਕੇ ਅਸੀਂ ਐਸੋਸੀਏਸ਼ਨ ਬਣਾਈ ਆ ਵੀ ਜਿਹੜਾ ਇਹਨਾਂ ਦੇ ਨਾਲ ਸ਼ੋਸ਼ਣ ਹੁੰਦਾ ਹੈ, ਉਹ ਅਸੀਂ ਕਰਨ ਨਹੀਂ ਦਿਆਂਗੇ। ਇਦਾਂ ਦਾ ਸਾਨੂੰ ਬਣਾਉਣ ਦੀ ਇਸ ਕਰਕੇ ਇਹਦੀ ਜ਼ਰੂਰਤ ਪਈ ਆ। ਹਾਂਜੀ।
ਨਹੀਂ, ਇਹਦੇ ਜਿਵੇਂ ਤੁਸੀਂ ਕਾਰਨ ਹੈ ਵੀ ਜਿਹੜਾ ਬਣਾਇਆ ਨਾ, ਦੱਸਿਆ ਵੀ ਨੁਕਸਾਨ ਕੀ ਹੋ ਰਿਹਾ ਕਿਸਾਨਾਂ ਨੂੰ, ਇਹ ਦੱਸੋ ਮਾੜਾ।
ਕਿਸਾਨਾਂ ਨੂੰ ਇਹਦੇ 'ਚ ਬਹੁਤ ਵੱਡਾ ਨੁਕਸਾਨ ਹੋ ਰਿਹਾ। ਹੁਣ ਜਿਵੇਂ ਇੱਧਰਲਾ ਆਪਣੇ ਵਾਲਾ ਪਾਸੇ ਲਾ ਲਓ ਜੀ ਆਪਾਂ, ਬਠਿੰਡਾ, ਸੰਗਰੂਰ, ਮਲੋਟ, ਅਬੋਹਰ, ਮੁਕਤਸਰ, ਫਾਜ਼ਿਲਕਾ, ਸਾਰੇ ਬੈਲਟ ਦਾ ਇਹਨਾਂ ਨੇ ਰੇਟ 6 ਤੋਂ 7 ਰੁਪਈਏ ਘੱਟ ਆਪਣੇ ਪੰਜਾਬ 'ਚ ਚੱਲ ਰਿਹਾ।
ਕਿਵੇਂ ਤੁਸੀਂ ਗੱਲ ਕੀਤੀ ਵੀ 6 ਤੋਂ 7 ਰੁਪਏ ਲੀਟਰ ਮਗਰ ਪੈ ਰਿਹਾ ਜਾਂ ਕਿਵੇਂ ਪੈ ਰਿਹਾ ਘੱਟ?
ਲੀਟਰ ਮਗਰ ਪੈ ਰਿਹਾ ਜੀ। ਦੇਖੋ, ਇਹ ਜਿਹੜਾ ਸਾਡੇ ਏਰੀਏ ਨੇ, ਜੇ ਤਾਂ ਸਾਨੂੰ ਕੋਈ ਖੁਰਾਕ ਮੰਨ ਲਓ ਵੀ 500-400 ਰੁਪਈਆ, 300 ਰੁਪਈਆ ਸਸਤੀ ਮਿਲਦੀ ਹੋਵੇ, ਉਸੇ ਨਾਲ ਹੀ ਅਸੀਂ ਦੁੱਧ ਪੈਦਾ ਕਰਦੇ ਹਾਂ, ਜੇ ਸਸਤੀ ਮਿਲਦੀ ਹੋਵੇ ਤਾਂ ਸਾਨੂੰ ਰੇਟ ਘੱਟ ਮਿਲ ਜੇ, ਕੋਈ ਗੱਲ ਨਹੀਂ। ਹੁਣ ਜਿਹੜੇ ਜਿਵੇਂ ਮੋਹਾਲੀ ਤੋਂ ਲੁਧਿਆਣਾ ਆ ਗਿਆ, ਉਹੀ ਖੁਰਾਕ ਮੋਗੇ ਤੋਂ ਜਾਂ ਕਿਤੋਂ ਜਾਂਦੀ ਆ, ਉਹੀ ਸਾਨੂੰ ਆਉਂਦੀ ਆ।
ਪਰ ਬੈਗ ਹੈਗਾ ਇਹਦਾ।
ਪਰ ਬੈਗ ਹੈਗਾ, ਇੱਕੋ ਹੀ ਕੁਆਲਿਟੀ ਆ ਸਾਰੇ ਪਾਸੇ।
ਜੀ।
ਪਰ ਸਾਡੇ ਨਾਲ ਤਾਂ ਮਤਰੇਈ ਮਾਂ ਵਾਲਾ ਜਾਣੀ ਚੱਲ ਰਿਹਾ ਜੀ ਇਹਨਾਂ ਦਾ।
ਰੇਟ ਤੁਹਾਡਾ ਮਤਲਬ ਕਿ ਉਹਨਾਂ ਦੀ ਆਪ ਜਿਹੜੇ ਫੀਡ ਹੈਗੇ, ਪ੍ਰੋਡਕਟ ਨੇ, ਉਹਦਾ ਰੇਟ ਸੇਮ ਹੈ?
ਉਹਨਾਂ ਦਾ ਸੇਮ ਰੇਟ ਹੈ ਜੀ।
ਪੂਰੇ ਪੰਜਾਬ ਦੇ ਵਿੱਚ।
ਮੰਨ ਲਓ ਜੇ ਆਪਾਂ ਵੇਰਕਾ ਕੰਪਨੀ ਦੇ ਲਾਈਏ, ਜੇ ਉੱਥੇ ਪ੍ਰੋਡਕਟ ਬਣਦਾ ਲੁਧਿਆਣੇ ਦੇ ਵਿੱਚ ਜਾਂ ਮੋਹਾਲੀ 'ਚ ਬਣਦਾ, ਉਹ ਇੱਧਰ ਆ ਕੇ ਵੀ ਸੇਲ ਹੁੰਦਾ, ਜ਼ਰੂਰੀ ਨਹੀਂ ਵੀ ਉਹ ਲੁਧਿਆਣੇ 'ਚ ਸੇਲ ਹੁੰਦਾ, ਪੂਰੇ ਪੰਜਾਬ 'ਚ ਹੁੰਦਾ। ਬਿਲਕੁਲ। ਜਾਂ ਤਾਂ ਫਿਰ ਸਾਡੇ ਇੱਧਰ ਏਰੀਏ 'ਚ ਆ ਕੇ, ਜਿਵੇਂ ਬਠਿੰਡਾ, ਸੰਗਰੂਰ, ਮਾਨਸਾ, ਜੀ। ਮਲੋਟ, ਮੁਕਤਸਰ, ਅਬੋਹਰ ਜੋ ਹੋ ਗਿਆ, ਜਾਂ ਤਾਂ ਇੱਧਰ ਆ ਕੇ ਸਸਤਾ ਹੋਵੇ। ਅੱਛਾ। ਫਿਰ ਤਾਂ ਅਸੀਂ ਵੀ ਮੰਨ ਲਈਏ ਵੀ ਸਾਡੇ ਦੁੱਧ ਦਾ ਰੇਟ ਘੱਟ ਆ ਤੇ ਸਾਨੂੰ ਸਸਤਾ ਮਿਲਦਾ। ਜਿਹੜੇ ਗਰੀਬਾਂ ਨੇ ਖਾਣਾ ਹੁੰਦਾ, ਉਹਨਾਂ ਨੂੰ ਤਾਂ ਉਹੀ ਰੇਟ ਮਿਲਦਾ।
ਨਹੀਂ, ਬਾਦਲ ਜੀ, ਤੁਸੀਂ ਗੱਲ ਕੀਤੀ ਹੈ 1 ਲੀਟਰ ਦੇ ਮਗਰ 6-7 ਰੁਪਏ, 8 ਰੁਪਏ ਤੱਕ ਜਿਹੜਾ ਘਾਟਾ ਕਹਿ ਲਓ ਕਿਸਾਨ ਨੂੰ ਪੈ ਰਿਹਾ ਨਾ, ਹਾਂਜੀ। ਤਾਂ ਵੱਡਾ ਨੁਕਸਾਨ ਹੋ ਰਿਹਾ।
ਬਹੁਤ ਵੱਡਾ ਨੁਕਸਾਨ ਹੋ ਰਿਹਾ ਜੀ। ਇਹ ਸਾਰੀ ਪਾਲਿਸੀ ਆ, ਇਹ ਜਿਹੜਾ ਵਪਾਰਕ ਸਮਝੌਤਾ ਆਪਣੇ ਹੋਇਆ, ਇਹਨਾਂ ਨੇ ਕੀ ਕਰਨਾ, ਆਪਣਾ ਜਿਹੜਾ ਦੁੱਧ ਹੈ ਜਾਂ ਆਪਣੀ ਕਣਕ ਹੈ ਜਾਂ ਆਪਣਾ ਝੋਨਾ, ਇਹਨਾਂ ਨੇ ਸੋਸ਼ਲ ਮੀਡੀਆ ਇੱਕ ਏਦਾਂ ਦਾ ਤਿਆਰ ਕਰਨਾ, ਉਹ ਬਾਰ-ਬਾਰ ਇੱਕ ਤਰ੍ਹਾਂ ਦੀ ਖਬਰ ਫੈਲਾਇਆ ਕਰਨਗੇ ਵੀ ਇਹ ਮਾੜਾ ਜੀ, ਇਹ 'ਚ ਫਲਾਨਾ ਹੋ ਗਿਆ, ਇਹ 'ਚ ਜ਼ਹਿਰ ਆ। ਲੇਕਿਨ ਇਹੋ ਜਿਹਾ ਕੁਛ ਨਹੀਂ, ਬਿਲਕੁਲ ਦੁੱਧ 'ਚ, ਸਾਰੇ ਦੁੱਧ 'ਚ ਨਹੀਂ, ਕੁਛ ਪਰਸੈਂਟ ਹੋ ਸਕਦਾ ਜਿਹੜਾ ਸ਼ਰਾਰਤੀ ਅਨਸਰ ਨੇ, ਮਿਲਾਵਟਾਂ ਕਰਦੇ ਨੇ।
ਉਹਨਾਂ ਤੇ ਵੀ ਨੱਥ ਪਾਈ ਜਾਊਗੀ, ਲੇਕਿਨ ਸਾਰੀ ਚੀਜ਼ ਬਦਨਾਮ ਨਹੀਂ ਨਾ ਹੁੰਦੀ ਹੁੰਦੀ।
ਨਹੀਂ, ਜਿਹੜੀ ਜਿਵੇਂ ਤੁਸੀਂ ਗੱਲ ਕੀਤੀ, ਇਹ ਪੰਜਾਬ ਦੇ ਉੱਪਰ ਹੀ ਆਉਣਾ ਸਾਰਾ ਕੁਛ ਵੀ ਜਿਵੇਂ ਕੋਈ ਮੀਡੀਆ ਜਾਂ ਕੋਈ ਇਹੋ ਜਿਹੀ ਐਡਵਰਟਾਈਜ਼ਮੈਂਟ ਜਾਂ ਮਸ਼ਹੂਰੀ ਕੀਤੀ ਜਾਵੇਗੀ ਜਿਹਦੇ ਨਾਲ ਵੱਡਾ ਨੁਕਸਾਨ ਹੋਣਾ ਪੰਜਾਬ ਦੇ ਲੋਕਾਂ ਨੂੰ।
ਹਾਂਜੀ, ਇਹਨਾਂ ਨੇ ਕੀ ਕਰਨਾ ਜੀ, ਮੀਡੀਆ ਇੱਕ ਤਰ੍ਹਾਂ ਦੀ ਇੱਕ ਐਡ ਚਲਾਊਗਾ ਜੀ ਥਾਂ ਥਾਂ ਤੇ ਬਾਰ-ਬਾਰ। ਜਦੋਂ ਇੱਕੋ ਹੀ ਚੀਜ਼ ਆਉਂਦੀ ਹੈ ਨਾ, ਲੋਕਾਂ ਦੇ ਦਿਮਾਗ 'ਚ ਇਹ ਜਾਂਦੀ ਆ ਵੀ ਇਹ ਤਾਂ ਬਿਮਾਰੀ ਆ ਜੀ, ਇਹ ਤਾਂ ਮਾੜੀਆਂ ਚੀਜ਼ਾਂ ਨੇ, ਖਾਣੀਆਂ ਨਹੀਂ ਹੈਗੀਆਂ। ਉਹਨਾਂ ਨੇ ਆਪਦੀ ਐਡ ਇਹ ਤਰ੍ਹਾਂ ਕਰਨੀ ਆ ਵੀ ਬਾਹਰਲੇ ਮੁਲਕ ਚੋਂ ਆਪਣੇ ਸਮਾਨ ਆਇਆ, ਦੁੱਧ ਆਇਆ, 20 ਰੁਪਏ, ਮੰਨ ਲਓ ਵੀ ਸਪੋਜ਼ ਕਰ ਲਓ, ਉਹਨਾਂ ਨੇ ਕਹਿਤਾ 20 ਰੁਪਏ ਦੇਵਾਂਗੇ ਇਸ ਤਾਂ। ਸਾਡੇ ਵਾਲਾ ਜਿਹੜਾ ਲੋਕ ਉਹ ਦੁੱਧ ਕਿਉਂ ਪੀਣਗੇ, ਮਾਈਂਡ ਸੈੱਟ ਉਹਨਾਂ ਦਾ ਇਹ ਕਰ ਦੇਣਾ ਵੀ ਤੁਹਾਡੇ ਵਾਲਾ ਤਾਂ ਇੰਨਾ ਮਹਿੰਗਾ ਦੁੱਧ ਪੈਂਦਾ, ਸਾਡਾ ਇੰਨਾ ਸਸਤਾ ਨਾ ਕੁਆਲਿਟੀ ਆ। ਜਦੋਂ ਸਾਡਾ ਦੁੱਧ ਪਿੱਛੇ ਕਰਤਾ, ਲੋਕਾਂ ਨੇ ਪਸ਼ੂ ਵੇਚਤੇ, ਫਾਰਮ ਬੰਦ ਕਰ ਲਏ, ਉਧਰਲਾ ਦੁੱਧ ਸਾਡੇ ਕੋਲੇ ਆ ਗਿਆ, ਉਹਨਾਂ ਨੇ ਜੀਓ ਸਿਮ ਵਾਲੀ ਗੱਲ ਕਰਨੀ ਹੈ ਜੀ। ਜਿਵੇਂ ਪਹਿਲਾਂ ਲੋਕਾਂ ਨੂੰ ਮੰਨ ਲਓ ਵੀ 30-35 ਰੁਪਏ ਦੇ ਵਿੱਚ ਜੋ ਵੀ ਰੇਟ ਤੇ ਦਿੱਤਾ, ਜਦੋਂ ਸਾਡੇ ਪੰਜਾਬ ਦਾ ਦੁੱਧ ਬਦਨਾਮ ਹੀ ਇਹਨਾਂ ਨੇ ਇੰਨਾ ਕਰਤਾ ਜਾਂ ਕਣਕ ਬਦਨਾਮ ਕਰਤੀ, ਲੋਕਾਂ ਨੇ ਲੈਣੀ ਨਹੀਂ, ਫੇਰ ਆਪਦੀ ਮਨਮਰਜ਼ੀ ਕਰਨਗੇ ਜੀ।
ਅੱਛਾ, ਪਹਿਲਾਂ ਲੋਕਾਂ ਨੂੰ ਲਾਲਚ ਲਿਆਂਦਾ ਸੀ।
ਹਾਂਜੀ, ਉਹ ਨਾਲ ਦੀ ਨਾਲ ਤਾਂ ਹੈਗੀ ਆ ਗੱਲ ਜੀ, ਜਦੋਂ ਆਪਣਾ ਪ੍ਰੋਡਕਟ ਹੀ ਖਤਮ ਹੋ ਗਿਆ, ਉੱਧਰ ਲੈ ਕੇ ਤਾਂ ਮਹਿੰਗਾ ਹੋਣਾ ਹੀ ਹੋਣਾ ਜੀ।
ਅੱਛਾ, ਕਿਹੜਾ ਇੱਕ ਤਰ੍ਹਾਂ ਦਾ ਲਾਲਚ ਦੇ ਕੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਨਾ, ਜਿਹੜੇ ਪ੍ਰੋਡਕਟ ਹੈਗੇ ਨੇ ਪੈਦਾ ਕਰਦੇ ਨੇ, ਉਹਦੇ ਮੰਗੇ ਇੱਕ ਵੱਡਾ ਝਟਕਾ ਲਾਉਣ ਦੀ ਜਿਹੜੀ ਸਕੀਮ ਚਲਾ ਰਹੀ ਹੈ।
ਹਾਂ ਹਾਂਜੀ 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 ਹਾਂਜੀ, ਸਾਡੇ ਨਾਲ ਤਾਂ ਹੁਣੀ ਹੋ ਜਾਂਦੀ, ਕੰਪਨੀਆਂ ਸਾਡੇ ਨਾਲ ਸ਼ੋਸ਼ਣ ਕਰੀ ਜਾਂਦੀਆਂ ਜੀ, ਹਨਾ। ਕਿਤੇ ਕਾਟ SNF ਦੀ ਕਾਟ, ਕਿਤੇ ਟੇਢਾ ਢੰਗ ਨਾਲ, ਕਿਤੇ ਇੱਥੇ ਕੁਛ ਕਰਤਾ, ਕਿਤੇ ਕੁਛ ਕਰਤਾ। ਸਾਡੇ ਛੋਟੇ ਕਿਸਾਨਾਂ ਨੂੰ ਤਾਂ ਕੁਛ ਮਿਲ ਹੀ ਨਹੀਂ ਰਿਹਾ ਜੀ।
ਤਾਂ ਤੁਹਾਨੂੰ ਜਿਹੜੀ ਇਹ PFA ਹੈ ਨਾ, ਜਿਹੜੀ ਇਹ ਬਣਾਈ ਹੈ ਸੰਸਥਾ, ਮਤਲਬ ਕਿ ਆਪਾਂ ਕਹਿ ਦਈਏ ਵੀ ਤਾਂ ਤੁਸੀਂ ਬਣਾਈ ਹੈ ਵੀ ਕਿਸਾਨਾਂ ਦਾ ਫਾਇਦਾ ਹੋਵੇ, ਲੋਕਾਂ ਦਾ ਫਾਇਦਾ ਹੋਵੇ।
ਹਾਂ, ਮੈਂ ਸਾਰੇ ਹੀ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ, ਸਾਡੀ ਸੰਸਥਾ ਦੇ ਨਾਲ ਜੁੜੋ। ਇਹ ਪੂਰੇ ਪੰਜਾਬ ਦੇ ਵਿੱਚ 97% ਜਿਹੜੇ ਕਿਸਾਨ ਨੇ, ਇਕੱਲੇ ਕਿਸਾਨਾਂ ਦੀ ਗੱਲ ਕਰਦੇ ਆ, 100 ਤੋਂ 97% ਜਿਹੜੇ ਕਿਸਾਨ ਨੇ, ਉਹਨਾਂ ਨੂੰ ਸਾਡੇ ਨਾਲ ਜੁੜਨਾ ਚਾਹੀਦਾ।
ਜੀ।
ਅਸੀਂ ਉਹਨਾਂ ਦਾ ਮੁੱਦਾ ਤਾਹਾਂ ਤੱਕ ਲੈ ਕੇ ਜਾਵਾਂਗੇ, ਹਰ ਇੱਕ ਘਰ ਦਾ ਮੁੱਦਾ। ਦੇਖੋ, ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ, ਸਾਨੂੰ 1000 ਰੁਪਏ ਦੀ ਲੋੜ ਨਹੀਂ ਹੈਗੀ, ਸਾਨੂੰ ਕੋਈ ਟੂਰਾਂ ਦੀ ਲੋੜ ਨਹੀਂ ਹੈਗੀ।
ਜੀ।
ਸਾਨੂੰ ਜਿਹੜਾ ਡੇਲੀ ਦਾ ਨੁਕਸਾਨ ਹੁੰਦਾ ਨਾ, ਜਿਹੜਾ ਸਾਡੇ ਲੋਕਾਂ ਫਾਰਮਰਾਂ ਦੇ ਪਸ਼ੂ ਰੱਖੇ ਹੋਏ ਨੇ, ਇਹ ਨੁਕਸਾਨ ਹੁੰਦਾ, ਇਹ ਭਰਪਾਈ ਕਿੱਥੋਂ ਹੋਊਗੀ ਸਾਡੀ?
ਮਤਲਬ ਕਿ ਟੇਢੇ ਤਰੀਕੇ ਨਾਲ ਵੱਡਾ ਘਾਟਾ ਲੋਕਾਂ ਨੂੰ ਪਾਇਆ ਜਾ ਰਿਹਾ ਨਾ।
ਵੱਡਾ ਘਾਟਾ ਲੋਕਾਂ ਨੂੰ ਪਾਇਆ ਜਾ ਰਿਹਾ ਜੀ।
ਤੇ ਕੱਲ ਆਪਣੇ ਪਿੰਡ ਦੇ ਵਿੱਚ ਬੀਬਾ ਹਰਸਿਮਰਤ ਆਏ ਸੀ ਨਾ, ਤੁਸੀਂ ਗੱਲਬਾਤ ਵੀ ਕੀਤੀ ਉਹਨਾਂ ਨੇ, ਜਿਵੇਂ ਕੰਪਨੀ ਦੇ ਵੀ GM ਨਾਲ ਜਾਂ ਹੋਰ ਕਿਸੇ ਅਧਿਕਾਰੀ ਨਾਲ ਗੱਲ ਕੀਤੀ ਗਈ ਸੀ ਨਾ, ਤਾਂ ਕੀ ਤੁਸੀਂ ਉਹਨਾਂ ਨੂੰ ਸ਼ਿਕਾਇਤ ਕੀਤੀ ਸੀ ਬੀਬਾ ਜੀ ਨੂੰ ਨਾ, ਜਿਹੜਾ ਦੱਸਿਆ ਗਿਆ ਸੀ ਵੀ ਅਸੀਂ ਆਹ ਸਾਨੂੰ ਘਾਟਾ ਪੈ ਰਿਹਾ, ਉਹਨਾਂ ਦਾ ਆਪਾਂ ਜੇ ਕਹੀਏ MP ਵੀ ਨੇ ਆਪਣੇ ਇਲਾਕੇ ਦੇ ਨਾ, ਤਾਂ ਸਾਰੇ ਹੀ ਖੇਤਰ ਉਹਨਾਂ ਵਿੱਚ ਆਉਂਦੇ ਨੇ, ਤਾਂ ਕੀ ਭਰੋਸਾ ਦਿੱਤਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ?
ਹਾਂਜੀ, ਇਸੇ ਤਰ੍ਹਾਂ ਹੀ ਜਿਵੇਂ ਕੱਲ ਅਸੀਂ ਬੀਬਾ ਜੀ ਨੂੰ ਇੱਥੇ ਮੰਗ ਪੱਤਰ ਦਿੱਤਾ ਸੀ, ਐਵੇਂ ਜਿਵੇਂ ਅਸੀਂ ਖੁੱਡੀਆਂ ਸਾਹਿਬ ਕੋਲੇ ਗਏ ਸੀ ਪਹਿਲਾਂ, ਉਹਨਾਂ ਕੋਲੇ ਗਏ ਸੀ, ਉਹ ਕਹਿੰਦੇ ਅਸੀਂ ਹੱਲ ਕਰਾਂਗੇ।
ਜੀ।
2 ਕੁ ਮਹੀਨੇ ਰੇਟ ਵਧਾ ਕੇ ਸਾਡਾ ਰੇਟ ਬਰਾਬਰ ਕਰਤਾ ਸੀਗਾ ਉਸ ਏਰੀਏ ਦੇ ਵਿੱਚ। ਉਹ ਦੁਬਾਰੇ ਦੀ ਦੁਬਾਰੇ ਫੇਰ ਉਵੇਂ ਉਵੇਂ ਫੇਰ ਵਾਪਸ ਉਹਨਾਂ ਨੇ ਲੈ ਲਿਆ। ਅਸੀਂ ਬੀਬਾ ਕੋਲ ਵੀ ਮੰਗ ਪੱਤਰ ਰੱਖਿਆ ਸੀ ਵੀ ਸਾਡੀ ਸੁਣਵਾਈ ਕਿਤੇ ਨਾ ਕਿਤੇ। ਦੇਖੋ, ਜਦੋਂ ਬੰਦਾ ਫਸਿਆ ਹੁੰਦਾ ਨਾ, ਡਿੱਕ ਰੋਲੇ ਖਾਂਦਾ, ਕਿਤੇ ਕਿਹਦੇ ਕੋਲੇ ਜਾਂਦਾ, ਕਿਤੇ ਕਿਸੇ ਕੋਲੇ ਜਾਂਦਾ, ਸਾਨੂੰ ਵੀ ਉਮੀਦ ਹੁੰਦੀ ਹੈ ਵੀ ਸਾਡੀ ਗੱਲ ਸੁਣੀ ਜਾਊਗੀ। ਉਹਨਾਂ ਨੇ ਭਰੋਸਾ ਦਵਾਇਆ ਸਾਨੂੰ ਵੀ ਜੇ ਸਾਡੀ ਸਰਕਾਰ ਆਉਂਦੀ ਆ, ਅਸੀਂ ਤੁਹਾਡੇ 97% ਜਿਹੜੇ ਫਾਰਮਰ ਨੇ ਉਹਨਾਂ ਦੇ ਮਸਲੇ ਹੱਲ ਕਰਕੇ ਦੇਵਾਂਗੇ, ਤੇ ਅਸੀਂ ਵੀ ਉਹਨਾਂ ਨੂੰ ਭਰੋਸਾ ਦਿੱਤਾ ਜੀ।
ਕਹਿਣ ਦਾ ਮਤਲਬ ਜਿਹੜਾ ਰੇਟ ਬਰਾਬਰ ਕੀਤਾ ਜਾਵੇ।
ਹਾਂ, ਰੇਟ ਪੂਰੇ ਪੰਜਾਬ ਦਾ ਬਰਾਬਰ ਕੀਤਾ ਜਾਵੇ। ਬਹੁਤ ਵੱਡਾ ਹਾਂਜੀ ਹਾਂਜੀ।
ਕੱਲ ਇਹ ਭਰੋਸਾ ਦਵਾਇਆ ਹੈ। ਜਿਵੇਂ ਤੁਸੀਂ ਗੱਲ ਕੀਤੀ ਹੈ, ਸੰਸਥਾ ਬਣੀ ਵੀ ਹੈ, ਠੀਕ ਹੈ, ਜੁੜਨ ਨੁਕਸਾਨ ਤੇ ਆਉਣ ਵਾਲੇ ਸਮੱਸਿਆ ਦਾ ਤੁਸੀਂ ਦੱਸ ਦਿੱਤਾ ਸਾਰਾ ਨਾ, ਬਹੁਤ ਵੱਡਾ ਨੁਕਸਾਨ ਹੋਣਾ ਲੋਕਾਂ ਦਾ। ਲੋੜ ਨਹੀਂ ਹੈਗੀ ਇੱਕ ਇੱਕ ਸੰਸਥਾ ਦੇ ਥੱਲੇ ਆਉਣ ਦੀ ਲੋਕਾਂ ਨੂੰ?
ਹਾਂ, ਮੈਂ ਤਾਂ ਸਾਰੇ ਹੀ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰੂੰਗਾ, ਚਾਹੇ ਸਾਡੀ PDFA ਆ, ਚਾਹੇ ਸਾਡੀ PAFA ਆ, ਸਾਨੂੰ ਸਾਰਿਆਂ ਨੂੰ ਇੱਕ ਝੰਡੇ ਥੱਲੇ ਹੋ ਕੇ ਇਕੱਠੇ ਹੋਣਾ ਚਾਹੀਦਾ। ਬਾਕੀ ਜਿਹੜੀ ਗੱਲ ਰਹੀ, 22 ਤਰੀਕ ਨੂੰ ਕਿਸਾਨਾਂ ਨੇ ਮੋਰਚਾ ਲਾਉਣਾ ਵਪਾਰਕ ਸਮਝੌਤੇ ਵਾਸਤੇ, PDFA ਤੇ PAFA, ਉਹਨਾਂ ਦਾ ਜ਼ਰੂਰ ਮੈਨੂੰ ਉਮੀਦ ਆ ਵੀ ਸਾਥ ਦੇਵਾਂਗੇ। ਸਾਰੇ ਬੰਦਿਆਂ ਨੂੰ ਅਸੀਂ ਸੁਨੇਹੇ ਲਾਵਾਂਗੇ ਵੀ ਉਹਦੇ ਭਾਈ ਆਪਾਂ ਇਕਜੁੱਟ ਹੋ ਕੇ ਇੱਕ ਝੰਡੇ ਦੇ ਥੱਲੇ ਤੇ ਆਪਾਂ ਜ਼ਰੂਰ ਉਹਨਾਂ ਦੇ ਹੱਕ 'ਚ ਖੜਾਂਗੇ।